ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਬ੍ਰੈਡ ਰੋਲ। ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਬ੍ਰੈਡ ਰੋਲ ਬਣਾਏ ਜਾਂਦੇ ਨੇ ਤੇ ਉਹਨਾਂ ਦੇ ਅੰਦਰ ਤੱਕ ਕਾਫੀ ਜ਼ਿਆਦਾ ਤੇਲ ਭਰ ਜਾਂਦਾ ਹੈ, ਜਿਹਦੇ ਨਾਲ ਕਿ ਉਹ ਫਿਰ ਵਧੀਆ ਨਹੀਂ ਲੱਗਦੇ। ਤੇ ਜਿਵੇਂ ਹੀ ਮੈਂ ਬਣਾਵਾਂਗੀ, ਸੇਮ ਉਸੇ ਤਰੀਕੇ ਦੇ ਨਾਲ ਤੁਸੀਂ ਬ੍ਰੈਡ ਰੋਲ ਬਣਾਇਓ ਤੇ ਬ੍ਰੈਡ ਰੋਲ ਦੇ ਵਿੱਚ ਬਿਲਕੁਲ ਵੀ ਤੇਲ ਨਹੀਂ ਭਰੇਗਾ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬ੍ਰੈਡ ਰੋਲ ਜਿਹੜੇ ਹੈਗੇ ਨੇ ਬਣਨਗੇ। ਤੇ ਜਿਹੜੇ ਵੀ ਪਹਿਲੀ ਵਾਰੀ ਮੇਰੀ ਵੀਡੀਓ ਨੂੰ ਦੇਖ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ। ਤੇ ਚਲੋ ਰੈਸਿਪੀ ਇਹਦੀ ਮੈਂ ਤੁਹਾਡੇ ਨਾਲ ਫਿਰ ਸ਼ੇਅਰ ਕਰਦੀ ਹਾਂ।
ਬ੍ਰੈਡ ਰੋਲ ਬਣਾਉਣ ਵਾਸਤੇ ਇੱਥੇ ਮੈਂ ਦੋ ਉਬਲੇ ਹੋਏ ਆਲੂ ਲਏ ਨੇ ਤੇ ਇਹਨਾਂ ਆਲੂਆਂ ਨੂੰ ਚੰਗੀ ਤਰ੍ਹਾਂ ਗ੍ਰੇਟ ਕਰ ਲਾਂਗੇ। ਦੇਖੋ, ਇੱਥੇ ਦੋਨੇ ਹੀ ਆਲੂ ਜਿਹੜੇ ਹੈਗੇ ਨੇ ਮੈਂ ਪਲੇਟ ਦੇ ਵਿੱਚ ਗ੍ਰੇਟ ਕਰਕੇ ਰੱਖ ਲਿੱਤੇ ਹੋਏ ਨੇ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਪਿਆਜ਼, ਮੈਂ ਬਰੀਕ ਬਰੀਕ ਕੱਟ ਕੇ ਰੱਖ ਲਿੱਤਾ ਹੋਇਆ ਸੀ, ਉਹ ਮੈਂ ਇਸ ਦੇ ਵਿੱਚ ਪਾ ਰਹੀ ਹਾਂ। ਤੇ ਨਾਲ ਹੀ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਹਰੀਆਂ ਮਿਰਚਾਂ, ਇਹ ਵੀ ਮੈਂ ਬਰੀਕ ਬਰੀਕ ਕੱਟ ਕੇ ਰੱਖ ਲਿੱਤੀਆਂ ਹੋਈਆਂ ਨੇ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਹਰਾ ਧਨੀਆ। ਧਨੀਏ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਧਨੀਏ ਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ 1 ਚਮਚ ਨਮਕ ਦਾ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਹੁਣ ਮੈਂ ਪਾਵਾਂਗੀ ਅੱਧਾ ਚਮਚ ਕਾਲੀ ਮਿਰਚ ਪਾਊਡਰ ਤੇ ਨਾਲ ਹੀ ਇੱਥੇ ਪਾਵਾਂਗੀ 1 ਚਮਚ ਸੁੱਕੇ ਧਨੀਏ ਦਾ ਪਾਊਡਰ ਤੇ ਨਾਲ ਹੀ ਇੱਥੇ ਪਾ ਰਹੀ ਹਾਂ ਮੈਂ ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ। ਇਹਦੇ ਨਾਲ ਵੀ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਦੇਖੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਥੇ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੋਇਆ ਹੈ। ਤੇ ਬ੍ਰੈਡ ਰੋਲ ਬਣਾਉਣ ਦੀ ਜਿਹੜੀ ਸਟਫਿੰਗ ਹੈਗੀ ਇੱਥੇ ਤਿਆਰ ਹੋ ਚੁੱਕੀ ਹੋਈ ਹੈ। ਹੁਣ ਆਪਾਂ ਇਸ ਦੇ ਛੋਟੇ-ਛੋਟੇ ਰੋਲਸ ਬਣਾਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਇਸ ਦੇ ਰੋਲ ਬਣਾਉਣੇ ਨੇ। ਤੇ ਦੇਖੋ, ਇੱਕ ਰੋਲ ਇੱਥੇ ਬਣ ਚੁੱਕਾ ਹੋਇਆ ਹੈ ਤੇ ਸਾਰੇ ਹੀ ਰੋਲ ਇਸੇ ਤਰੀਕੇ ਨਾਲ ਬਣਾ ਕੇ ਮੈਂ ਇੱਕ ਪਲੇਟ ਦੇ ਵਿੱਚ ਰੱਖ ਲਿੱਤੇ ਹੋਏ ਨੇ। ਤੇ ਹੁਣ ਆਪਾਂ ਬ੍ਰੈਡ ਲੈ ਲਾਂਗੇ। ਬ੍ਰੈਡ ਦੇ ਜਿਹੜੇ ਬਰਾਊਨ ਪਾਰਟ ਹੈਗੇ ਨੇ ਉਹਨਾਂ ਨੂੰ ਉਤਾਰ ਦੇਣਾ, ਇਸ ਤਰ੍ਹਾਂ ਕਿਨਾਰਿਆਂ ਤੋਂ ਇਹਨਾਂ ਨੂੰ ਉਤਾਰ ਦੇਣਾ। ਇਹਨਾਂ ਨੂੰ ਆਪਾਂ ਬ੍ਰੈਡ ਰੋਲ ਬਣਾਉਣ ਦੇ ਲਈ ਬਿਲਕੁਲ ਵੀ ਇਸਤੇਮਾਲ ਨਹੀਂ ਕਰਾਂਗੇ। ਬ੍ਰੈਡ ਰੋਲ ਬਣਾਉਣ ਦਾ ਸਭ ਤੋਂ ਸਹੀ ਤਰੀਕਾ ਇਹੀ ਹੈ। ਦੇਖੋ, ਇੱਥੇ ਬ੍ਰੈਡ ਦੇ ਸਲਾਈਸ ਜਿਹੜੇ ਹੈਗੇ ਨੇ ਤਿਆਰ ਹੋ ਚੁੱਕੇ ਨੇ ਤੇ ਜਿਹੜਾ ਇਹ ਬਰਾਊਨ ਵਾਲਾ ਪਾਰਟ ਹੈਗਾ, ਇਹਨੂੰ ਤੁਸੀਂ ਬ੍ਰੈਡ ਕ੍ਰਮਸ ਬਣਾਉਣ ਦੇ ਲਈ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਇੱਕ ਬਾਉਲ ਦੇ ਵਿੱਚ ਮੈਂ ਪਾਣੀ ਲੈ ਲਿੱਤਾ ਹੈ ਤੇ ਬ੍ਰੈਡ ਸਲਾਈਸ ਦੇ ਉੱਪਰ ਇਸ ਤਰੀਕੇ ਨਾਲ ਮੈਂ ਪਾਣੀ ਲਗਾ ਦਿੱਤਾ ਹੈ, ਦੇਖੋ ਦੋਨੋਂ ਸਾਈਡਾਂ ਤੋਂ। ਤੇ ਹੁਣ ਇਹਨਾਂ ਨੂੰ ਹਲਕੇ ਹੱਥਾਂ ਨਾਲ ਪ੍ਰੈਸ ਕਰਾਂਗੇ ਤਾਂ ਜੋ ਜਿਹੜਾ ਐਕਸਟਰਾ ਪਾਣੀ ਹੈਗਾ ਉਹ ਨਿਕਲ ਜਾਏ। ਤੇ ਹੁਣ ਜਿਹੜੇ ਆਪਾਂ ਆਲੂ ਦੇ ਰੋਲ ਬਣਾ ਕੇ ਰੱਖੇ ਹੋਏ ਨੇ, ਇਹ ਇਸ ਦੇ ਵਿੱਚ ਪਾ ਕੇ ਬ੍ਰੈਡ ਨੂੰ ਚਾਰੋਂ ਸਾਈਡ ਤੋਂ ਕਵਰ ਕਰਕੇ ਇਸ ਦਾ ਰੋਲ ਬਣਾ ਲਵਾਂਗੇ।
ਤੇ ਦੇਖੋ, ਇਸ ਤਰੀਕੇ ਦੇ ਨਾਲ ਇਸ ਦਾ ਰੋਲ ਬਣਾ ਲੈਣਾ ਹੈ। ਇਹ ਬਹੁਤ ਹੀ ਜ਼ਿਆਦਾ ਸੌਖਾ ਹੁੰਦਾ ਹੈ ਬਣਾਉਣਾ, ਕੋਈ ਇਹਨੂੰ ਬਣਾਉਂਦੇ ਹੋਏ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਜਿਹੜੇ ਬ੍ਰੈਡ ਰੋਲ ਹੈਗੇ ਨੇ ਬਹੁਤ ਜ਼ਿਆਦਾ ਸਵਾਦ ਵੀ ਲੱਗਦੇ ਨੇ। ਤੇ ਦੇਖੋ, ਕਿੰਨੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਰੋਲ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਹੁਣ ਇਸ ਤੇ ਆਪਾਂ ਕੋਟਿੰਗ ਕਰਾਂਗੇ। ਮੈਂ ਇੱਕ ਕਟੋਰੀ ਦੇ ਵਿੱਚ ਪਾਣੀ ਲੈ ਕੇ ਇਸ ਦੇ ਵਿੱਚ 1.5 ਚਮਚ ਕੌਰਨਫਲੋਰ ਦਾ ਪਾਇਆ ਹੋਇਆ ਤੇ ਇੱਕ ਸਾਈਡ ਤੇ ਪਲੇਟ ਦੇ ਵਿੱਚ ਮੈਂ ਬ੍ਰੈਡ ਕ੍ਰਮਸ ਵੀ ਰੱਖੇ ਹੋਏ ਨੇ। ਤੇ ਹੁਣ ਜਿਹੜਾ ਆਪਾਂ ਰੋਲ ਤਿਆਰ ਕੀਤਾ, ਇਸ ਨੂੰ ਡਿਪ ਕਰਾਂਗੇ ਆਪਾਂ ਕੌਰਨਫਲੋਰ ਵਾਲੇ ਪਾਣੀ ਦੇ ਵਿੱਚ। ਦੇਖੋ, ਇਸ ਤਰੀਕੇ ਦੇ ਨਾਲ ਡਿਪ ਕਰਕੇ ਇਸ ਤੋਂ ਬਾਅਦ ਇਸ ਦੇ ਉੱਪਰ ਬ੍ਰੈਡ ਕ੍ਰਮਸ ਲਗਾ ਦੇਣੇ ਨੇ। ਬ੍ਰੈਡ ਕ੍ਰਮਸ ਲਗਾਉਣ ਦੇ ਨਾਲ ਜਿਹੜੇ ਬ੍ਰੈਡ ਰੋਲ ਹੈਗੇ ਨੇ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ। ਤੇ ਦੇਖੋ, ਸਾਰੇ ਹੀ ਰੋਲ ਇਸ ਤਰੀਕੇ ਦੇ ਨਾਲ ਬਣਾ ਕੇ ਮੈਂ ਪਲੇਟ ਦੇ ਵਿੱਚ ਰੱਖ ਲਿੱਤੇ ਹੋਏ ਨੇ। ਰੋਲ ਜਿਹੜੇ ਹੈਗੇ ਨੇ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣੇ ਨੇ। ਤੇ ਇੱਕ ਸਾਈਡ ਤੇ ਮੈਂ ਤੇਲ ਵੀ ਗਰਮ ਹੋਣ ਦੇ ਲਈ ਰੱਖਿਆ ਹੋਇਆ ਹੈ। ਤੇ ਇਹ ਜਿਹੜੇ ਬ੍ਰੈਡ ਰੋਲ ਹੈਗੇ ਨੇ ਹਾਈ ਫਲੇਮ ਦੇ ਉੱਪਰ ਆਪਾਂ ਫਰਾਈ ਕਰਾਂਗੇ ਤੇ ਬਹੁਤ ਹੀ ਜਲਦੀ ਇਹ ਫਰਾਈ ਹੋ ਜਾਣਗੇ। ਜਿਵੇਂ ਹੀ ਇਹਨਾਂ ਨੂੰ ਸੇਕ ਲੱਗੇਗਾ, ਆਪਾਂ ਇਹਨਾਂ ਨੂੰ ਪਰਤਦੇ ਜਾਣਾ ਤੇ ਬਹੁਤ ਸਾਰੇ ਬ੍ਰੈਡ ਰੋਲ ਇੱਕੋ ਵਾਰੀ ਦੇ ਵਿੱਚ ਨਹੀਂ ਪਾਣੇ, ਨਹੀਂ ਤਾਂ ਫਿਰ ਇਹ ਟੁੱਟ ਜਾਣਗੇ ਤੇ ਜਿਹੜਾ ਤੇਲ ਹੈਗਾ ਬ੍ਰੈਡ ਰੋਲ ਦੇ ਅੰਦਰ ਤੱਕ ਚਲਾ ਜਾਏਗਾ, ਫਿਰ ਉਹ ਵਧੀਆ ਨਹੀਂ ਲੱਗਦਾ ਤੇ ਬਿਲਕੁਲ ਵੀ ਫਿਰ ਉਹ ਸਵਾਦ ਨਹੀਂ ਲੱਗਦਾ। ਤੇ ਦੇਖੋ, ਬਰਾਊਨ ਕਲਰ ਆਣਾ ਸ਼ੁਰੂ ਹੋ ਗਿਆ ਤੇ ਹਲਕੇ ਹੱਥਾਂ ਨਾਲ ਇਸ ਤਰੀਕੇ ਨਾਲ ਇਹਨਾਂ ਦੀ ਸਾਈਡ ਪਰਤਦੇ ਜਾਣਾ ਹੈ। ਬਹੁਤ ਹੀ ਜ਼ਿਆਦਾ ਵਧੀਆ ਕਲਰ ਦੇਖੋ ਇਹਨਾਂ ਨੂੰ ਆ ਰਿਹਾ। ਤੇ ਦੇਖੋ, ਬਹੁਤ ਘੱਟ ਹੀ ਟਾਈਮ ਲੱਗਾ, ਜਿਹੜੇ ਬ੍ਰੈਡ ਰੋਲ ਹੈਗੇ ਨੇ ਉਹ ਬਣ ਕੇ ਤਿਆਰ ਹੋ ਚੁੱਕੇ ਹੋਏ ਨੇ। ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ ਇਹਨਾਂ ਨੂੰ ਬਣਦੇ ਹੋਏ। ਤੇ ਹੁਣ ਆਪਾਂ ਇਹਨਾਂ ਨੂੰ ਨਿਕਾਲ ਲਵਾਂਗੇ। ਦੇਖੋ, ਕਿੰਨਾ ਜ਼ਿਆਦਾ ਵਧੀਆ ਕਲਰ ਆਇਆ ਬ੍ਰੈਡ ਰੋਲ ਤੇ। ਤੇ ਜਿਹੜੇ ਬ੍ਰੈਡ ਰੋਲ ਹੈਗੇ ਨੇ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ। ਤੇ ਸਾਰੇ ਹੀ ਬ੍ਰੈਡ ਰੋਲ ਜਿਹੜੇ ਹੈਗੇ ਨੇ ਇੱਥੇ ਮੈਂ ਬਣਾ ਕੇ ਰੱਖ ਲਿੱਤੇ ਹੋਏ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਬ੍ਰੈਡ ਰੋਲ ਹੈਗੇ ਨੇ ਬਣ ਕੇ ਤਿਆਰ ਹੋ ਚੁੱਕੇ ਨੇ।